ਆ ਮੇਰੇ ਪਿੱਛੇ ਜਿਹੜਾ ਟੋਲ ਪਲਾजा ਲੱਗਿਆ ਹੋਇਆ ਇਹ 8 ਤੋਂ 10 ਲਾਈਨਾਂ ਦਾ ਲੱਗਿਆ ਹੋਇਆ ਜਿਹੜਾ ਕਿ ਸੈਂਟਰ ਸਰਕਾਰ ਭਾਰਤ ਸਰਕਾਰ ਦੇ ਨੈਸ਼ਨਲ ਹਾਈਵੇ ਥਰੋਟ ਆਫ ਇੰਡੀਆ ਦੇ ਰੂਲਾਂ ਮੁਤਾਬਕ ਉਹਨਾਂ ਦੇ ਗਾਈਡਲਾਈਨਾਂ ਮੁਤਾਬਕ ਉਹਨਾਂ ਦੇ ਇਸ ਟੋਲ ਪਾਲਿਸੀ ਦੇ ਮੁਤਾਬਕ ਜਿਹੜਾ ਲੱਗਿਆ ਹੋਇਆ ਪਰ ਇਸ ਟੋਲ ਪਲਾਜ ਦੇ ਨਾਲ ਹੀ ਇੱਕ ਆ ਕੰਧ ਬਣੀ ਹੋਈ ਹੈ ਤੇ ਕੰਧ ਦੇ ਪਰਲੇ ਪਾਸੇ ਵੱਡੀ ਲੇਨ ਬਣੀ ਹੋਈ ਆ ਜਿੱਥੇ ਗੈਰ ਕਾਨੂੰਨੀ ਤਰੀਕੇ ਨਾਲ ਇਹ ਜਿਹੜੀ ਟੋਲ ਪਲਾਜਾ ਕੰਪਨੀਆਂ ਗੈਰ ਕਾਨੂੰਨੀ ਵਸੂਲੀ ਕਰ ਰਹੀ ਆ ਕਰੋੜਾਂ ਰੁਪਇਆ ਉੱਥੇ ਵਸੂਲਿਆ ਜਾ ਰਿਹਾ ਨਾ ਤਾਂ ਕੋਈ ਪਰਚੀ ਦਿੱਤੀ ਜਾ ਰਹੀ ਹੈ ਨਾ ਕਿਸੇ ਸਿਸਟਮ 'ਚ ਲਿਆਂਦਾ ਜਾ ਰਿਹਾ ਨਾ ਕਿਸੇ ਫੂਟੇਜ ਦੇ ਵਿਚਾਰਿਆ ਸਰਕਾਰ ਨੂੰ ਘਾਟਾ ਦਿਖਾ ਕੇ ਵੀ ਇਹ ਟੋਲ ਪਲਾਜੇ ਦੇ ਘਾਟਾ ਪੈ ਰਿਹਾ ਟੋਲ ਪਲਾਜੇ ਤੇ ਕਲੈਕਸ਼ਨ ਘਾਟਾ ਇੱਥੇ ਨੁਕਸਾਨ ਹੋ ਰਿਹਾ ਬਾਰ-ਬਾਰ ਇਸ ਨੂੰ ਸਰੈਂਡਰ ਕਰਨ ਦੀਆਂ ਸਰਕਾਰ ਨੂੰ ਐਪਲੀਕੇਸ਼ਨਾਂ ਦਿੱਤੀਆਂ ਜਾ ਰਹੀਆਂ ਨੇ ਹੁਣ ਵੀ ਜਿਹੜੀ ਸੋਨੂ ਕੁਮਾਰ ਕੰਪਨੀਆਂ ਉਹਨੇ ਆਪਦਾ ਇਸ ਟੋਲ ਉੱਤੇ ਕਲੈਕਸ਼ਨ ਘਟਾ ਕੇ ਟ੍ਰੈਫਿਕ ਘਟਾ ਕੇ ਆਪਣੇ ਟੋਲ ਨੂੰ ਜਿਹੜਾ ਹੈਗਾ ਘਾਟੇ ਵਿੱਚ ਸ਼ੋਅ ਕਰਕੇ ਸਰੈਂਡਰ ਕਰਨ ਦੀ ਐਪਲੀਕੇਸ਼ਨ ਪਾ ਦਿੱਤੀ ਪਰ ਦੂਸਰੇ ਪਾਸੇ ਆਪਦੇ ਹੀ ਕੰਪਨੀ ਤੋਂ ਘਾਟੇ ਦੇ ਵਿੱਚ ਟੈਂਡਰ ਕਢਾ ਕੇ ਉਹ ਤੋਂ ਟੈਂਡਰ ਪਵਾ ਦਿੱਤਾ ਤੇ ਇੱਥੋਂ ਦੇ ਜਿਹੜੇ ਕੰਮ ਕਰਨ ਵਾਲੇ ਕਿਰਤੀ ਨੇ ਉਹਨਾਂ ਨੂੰ ਹਰਾਸਮੈਂਟ ਤੰਗ ਪ੍ਰੇਸ਼ਾਨ ਕੱਢਣ ਦੀਆਂ ਧਮਕੀਆਂ ਤੱਕ ਦੇ ਦਿੱਤੀਆਂ ਕਿਰਨੇ ਦਾ ਮਤਲਬ ਕਿ ਮਜ਼ਦੂਰ ਕੱਢਣਾ ਇੱਥੋਂ ਬਿਲਕੁਲ ਮੁਲਾਜ਼ਮਾ ਨੂੰ ਕੱਢਣ ਵਾਸਤੇ ਦੂਸਰਾ ਆਪਣੀ ਦੂਸਰੀ ਕੰਪਨੀ ਨੂੰ ਘਾਟੇ ਦੇ ਵਿੱਚ 918000 ਜਿੱਥੇ 11.5 12 ਲੱਖ ਦੇ ਵਿੱਚ ਇਹ ਟੈਂਡਰ ਚੱਲ ਰਿਹਾ ਹੁਣ ਕੰਪਨੀ ਨੇ ਸਰੈਂਡਰ ਕਰਕੇ 918000 ਸ੍ਰੀ ਗਣੇਸ਼ ਕੰਪਨੀ ਨਾਮ ਦੀ ਆਪਦੀ ਉਹ ਇਹਨਾਂ ਦੀ ਕੰਪਨੀ ਆਪਦੀ ਉਹ ਭਾਈ ਵਾਲਾ ਆਪਦੀ ਉਹ ਕੰਪਨੀ ਤੋਂ ਘਾਟੇ 'ਚ ਟੈਂਡਰ ਪਵਾ ਕੇ 2 ਲੱਖ ਰੁਪਈਆ ਪ੍ਰੋਫਿਟ ਕਰਨ ਦੀ ਸਾਜ਼ਿਸ਼ ਦੇ ਵਿੱਚ ਲੱਗੀ ਹੋਈ ਆ ਤੇ ਉਹ ਟੈਂਡਰ ਨਿਕਲਿਆ ਵੀ ਆ ਪਰ ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਸਖਤ ਆਪਣੇ ਲਫ਼ਜ਼ਾਂ ਦੇ ਵਿੱਚ ਬਿਆਨਾਂ ਦੇ ਵਿੱਚ ਇਹ ਚੇਤਾਵਨੀ ਦਿੰਨੇ ਆ ਕਿ ਜੇਕਰ ਲੀਗਲ ਜਿਹੜਾ ਟੋਲ ਪਲਾਜ਼ਾ ਬਣਿਆ ਹੋਇਆ ਉਸ ਟੋਲ ਪਲਾਜ਼ੇ ਦੇ ਉੱਪਰ ਸਹੀ ਗੁਰਾਹੀ ਨਹੀਂ ਹੁੰਦੀ ਅਤੇ ਨਜਾਇਜ਼ ਜਿਹੜਾ ਟੋਲ ਪਲਾਜ਼ਾ ਨੇ ਸਾਈਡ ਤੇ ਲਾ ਕੇ ਲੱਖਾਂ ਰੁਪਏ ਰੋਧ ਦਾ 2 ਤੋਂ 2.5 ਲੱਖ ਰੁਪਏ ਰੋਧ ਦਾ ਕਮਾਏ ਜਾ ਰਿਹਾ ਉਹਦੇ ਸੀਸੀਟੀਵੀ ਰਿਕਾਰਡ ਉਹਦੇ ਸਾਰੇ ਪ੍ਰੂਫ ਇੱਥੇ ਜਿਹੜਾ ਇਹਨਾਂ ਦੇ ਸਿਸਟਮ ਦੇ ਵਿੱਚ ਜੁੜੇ ਹੋਏ ਨੇ ਇੱਥੇ ਤਾਂ ਨੈਸ਼ਨਲ ਆਵੇ ਤੋਂ ਅੱਡੋ-ਪਿੰਡਿਆ ਕੁੰਮ ਕਰਨੀ ਨਹੀਂ ਸੁੱਤਾ ਪਿਆ ਹੋਇਆ ਪਰ ਕੋਈ ਉਹਦਾ ਇਸ ਵੱਲ ਧਿਆਨ ਨਹੀਂ ਹੈ ਗਿਆ ਇਸ ਕਰਕੇ ਅਸੀਂ ਕਹਿੰਨੇ ਆ ਕਿ ਕੰਪਨੀ ਦੇ ਉੱਪਰ ਸਖਤ ਐਕਸ਼ਨ ਲਿੱਤਾ ਜਾਵੇ ਜਿਹੜਾ ਇਹਦਾ ਡਾਇਰੈਕਟਰ ਆ ਸੋਨੁਕਰ ਕੰਪਨੀ ਦਾ ਮਾਲਕਾ ਉਹਦੇ ਖਿਲਾਫ 420 ਦਾ ਮੁਕਦਮਾ ਦਰਜ ਕਰਕੇ ਜਿਹੜੀ ਇੱਥੋਂ ਦੀ ਮੈਨੇਜਮੈਂਟ ਆ ਉਹਨੂੰ ਅੰਦਰ ਕੀਤਾ ਜਾਵੇ ਅਸੀਂ ਇਸ ਨੂੰ ਸ਼ਿਕਾਇਤ ਕੀਤੀ ਹੈ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਇੱਥੋਂ ਦੇ ਐਸਡੀਐਮ ਸਾਹਿਬ ਨੂੰ ਡੀਸੀ ਸਾਹਿਬ ਨੂੰ ਡੀਆਈਜੀ ਸਾਹਿਬ ਨੂੰ ਅਤੇ ਹੋਰ ਸਬੰਧਨ ਕੰਸਰਨਡ ਡਿਪਾਰਟਮੈਂਟ ਚੇਅਰਮੈਨ ਚਾਹੇ ਇਤੋਂ ਦਾ ਨੈਸ਼ਨਲ ਹਾਈਵੇ ਟੌਰਟੀ ਆਫ ਇੰਡੀਆ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਦੇ ਕੇ ਚੁੱਕੇ ਵੀ ਐਸ ਟੈਕਸ਼ਨ ਦਿੱਤਾ ਜਾਵੇ ਪਰ ਹਜੇ ਤੱਕ ਜਿਹੜਾ ਹੈਗਾ ਇਤੋਂ ਦੀ ਉੱਚ ਪੱਧਰ ਤੌਰ ਤੇ ਇਸ ਜਿਹੜਾ ਹੈਗਾ ਕੰਪਨੀ ਦੀ ਭਾਈਵਾਲ ਹੋਣ ਕਰਕੇ ਇਸ ਕੰਪਨੀ ਦੇ ਖਿਲਾਫ ਐਕਸ਼ਨ ਨਹੀਂ ਲਿਤਾ ਜਾ ਰਿਹਾ ਅੱਜ ਅਸੀਂ ਇਸ ਕੰਪਨੀ ਦੇ ਖਿਲਾਫ ਐਕਸ਼ਨ ਦੀ ਤਿਆਰੀ ਦੇ ਵਿੱਚ ਆਏ ਆ ਜੇਕਰ ਟੋਲ ਫ੍ਰੀ ਕਰ ਰੱਖਿਆ ਸਾਰਾ ਟੋਲ ਪਲਾਜ਼ ਫ੍ਰੀ ਕਰਖਿਆ ਅਣ ਮਿੱਠਾ ਸਮਝ ਲਈ ਫ੍ਰੀ ਆ ਕੱਲਾ ਇਹ ਨਹੀਂ ਜਿੰਨੇ ਵੀ ਸੋਨੂ ਕੁਮਾਰ ਦੇ ਚਾਹੇ ਲਾਡੋਵਾਲ ਟੋਲ ਹੋਵੇ ਚਾਹੇ ਅਜੀਬਪੁਰ ਟੋਲ ਹੋਵੇ ਅਸੀਂ ਉਹਨੂੰ ਵੀ ਨਾਲ ਦੀ ਨਾਲ ਹੁਣ ਅਸੀਂ ਇੱਥੋਂ ਜੇਕਰ ਕੋਈ ਹੱਲ ਨਹੀਂ ਹੁੰਦਾ ਤੇ ਉਹਨੂੰ ਬੰਦ ਦੀ ਕਾਲ ਦੇਵਾਂਗੇ ਜੇਕਰ ਫਿਰ ਵੀ ਇਸ ਕੰਪਨੀ ਦੇ ਐਕਸ਼ਨ ਨਹੀਂ ਲਿੱਤਾ ਜਾਂਦਾ ਤੇ ਅਸੀਂ ਪੂਰੇ ਪੰਜਾਬ ਭਰ ਦੇ ਜਿੰਨੇ ਟੋਲ ਪਲਾਜ਼ਾ ਨੇ 54 ਦੇ 54 ਸਾਰੇ ਟੋਲ ਪਲਾਜ਼ਾ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਬੰਦ ਦੀ ਕਰਨਗੇ ਇਸ ਕੰਪਨੀ ਨੇ ਵੱਡਾ ਫਰਾਡ ਵੱਡਾ ਘਾਪਲਾ ਕਰੋੜ ਰੁਪਈਆ ਦਾ ਨਾਜਾਇਜ਼ ਲੋਕਾਂ ਦੇ ਗ੍ਰਾਹੀ ਕੈਸ਼ ਦੇ ਰੂਪ ਵਿੱਚ ਲਈ ਆ ਅਸੀਂ ਉਸ ਨੂੰ ਬਰਦਾਸ਼ਤ ਨਹੀਂ ਕਰਗੇ ਕੱਲਾ ਕੱਲਾ ਰੁਪਈਆ ਲੋਕਾਂ ਨੂੰ ਦੇਣਾ ਪਊਗਾ ਜਿਹੜੇ ਲੋਕਾਂ ਤੋਂ ਨਾਜਾਇਜ਼ ਪੈਸਾ ਬਸੂਰ ਰਹੇ ਨੇ ਸਾਈਡ ਤੇ ਪੈਰਲ ਟੋਲ ਪਲਾਜ਼ਾ ਲਾ ਕੇ ਦਿਨ ਦਿਹਾੜੇ ਇਹ ਵੀ ਨਹੀਂ ਹੈਗਾ ਕਿ ਰਾਤ ਨੂੰ ਚੋਰੀ ਸਪੋਰੀ ਪੈਸ ਲੈ ਜਾਂਦਾ ਦਿਨ ਦਿਹਾੜੇ ਨਾਕਾ ਖੋਲ ਕੇ ਰੋਡ ਸਾਈਡ ਤੇ ਬਣਾ ਕੇ ਕੈਸ਼ ਦੇ ਰੂਪ ਦੇ ਵਿੱਚ ਕਾਗਜ਼ਾਂ ਦੇ ਉੱਤੇ ਲਿਖ ਲਿਖ ਕੇ ਪੈਸੇ ਲੈ ਜਾ ਰਹੇ ਨੇ ਇਹ ਸ਼ਰਮ ਤੱਕ ਅਸੀਂ ਇਹ ਤੱਕਾ ਪੰਜਾਬ ਦੇ ਲੋਕਾਂ ਨਾਲ ਨਹੀਂ ਹੋਣ ਦੇਣਾ ਜਿੱਥੇ ਅਸੀਂ ਵਰਕਰਾਂ ਦੇ ਨਾਲ ਖੜੇ ਆ ਉਦੋਂ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਵੀ ਖੜੇ ਆ ਪੂਰਾ ਸਿਸਟਮ ਚਲਾਉਣ ਲਈ 106 ਬੰਦੇ ਦੀ ਨਫਰੀਅਤ ਹੋਣੀ ਜ਼ਰੂਰੀ ਆ ਪਰ ਜੇ ਨਹੀਂ ਕੋਈ ਦੀ ਮੈਨੇਜਮੈਂਟ ਆ ਉਹ ਦੋਨੋਂ ਸਹਿ 10 ਦੀਆਂ 10 ਲੈਣਾ ਚ ਵੀ ਬਹੁਤ ਘੱਟ ਚੱਲਦੀਆਂ ਨੇ ਮੈਂ ਦੇਖਿਆ ਬਹੁਤ ਵਾਰੀ ਇਤੋਂ ਲੰਘਦਾ ਕਿ 6 ਲੈਣਾ ਬੰਦ ਰਹਿੰਦੀਆਂ ਨੇ ਸਿਰਫ 4 ਲੈਣਾ ਚੱਲਦੀਆਂ ਨੇ ਜੀ ਨਾਮ ਸਰ ਮੈਂ ਰਾਜਮੋਹਨ ਸਿੰਘ ਸੂਬਾ ਮੀਤ ਪ੍ਰਧਾਨ ਟੋਲ ਪਲਾਜ਼ਾ ਵਰਕਿੰਗ ਨੇ ਪੰਜਾਬ ਠੀਕ ਹੈ ਇਹ ਹੁਣ ਜਿਹੜੇ ਇਸ ਤਰ੍ਹਾਂ ਹੋ ਰਹੀ ਹੈ ਇੱਥੇ ਠੱਗੀ ਮਾਰੀ ਜਾ ਰਹੀ ਹੈ ਸਰਕਾਰ ਨੂੰ ਚੰਨਾ ਲੱਗ ਰਿਹਾ ਹੈ ਕੀ ਕਹੋਗੇ ਤੁਸੀਂ ਇਸ ਕੰਪਨੀ ਬਾਰੇ ਸਰ ਤੁਸੀਂ ਠੱਗੀ ਦੇਖ ਰਹੇ ਹੋ ਕਿ ਇਹ ਘੱਟ ਤੋਂ ਘੱਟ 10 ਲੈਣ ਦਾ ਟੋਲ ਪਲਾਜ਼ਾ ਸਰਕਾਰ ਵੱਲੋਂ ਬਣਾਇਆ ਗਿਆ ਜਿਹੜੀ ਵੀ ਗੱਡੀ ਵਿਚਰਦੀ ਹੈ ਲਾਈਨਾਂ ਦੇ ਵਿੱਚ ਦੀ ਜਾਂਦੀ ਹੈ ਕਿਉਂਕਿ ਇੱਕ ਤੋਂ ਤਾਂ ਸੀਸੀਟੀਵੀ ਦੇ ਵਿੱਚ ਰਿਕਾਰਡ ਹੁੰਦਾ ਔਰ ਹਮੇਥੋਂ ਨੂੰ ਪਤਾ ਹੈ ਜੋ ਅੱਜ ਕੱਲ ਪੰਜਾਬ ਦੇ ਹਾਲਾਤ ਹੋਏ ਨੇ ਰਿਕਾਰਡ ਰੱਖਣਾ ਬਹੁਤ ਜ਼ਰੂਰੀ ਆ ਔਰ ਇਸ ਕੰਪਨੀ ਵੱਲੋਂ ਇੱਕ ਪਾਰਨਰ ਟੋਲ ਆਪਣੀ ਮਰਜ਼ੀ ਦੇ ਨਾਲ ਲਾ ਕੇ ਸਾਈਡ ਤੇ ਬਾਈਪਾਸ ਬਣਾ ਕੇ ਇਥੇ ਕਲੈਕਸ਼ਨ ਕੀਤੀ ਜਾ ਰਹੀ ਆ ਜੋ ਕਿ ਗਵਰਨਮੈਂਟ ਦੇ ਨਾਲ ਵੀ ਇਹ 420 ਕਰ ਰਹੇ ਨੇ ਔਰ ਜਿਹੜੇ ਵਰਕਰ ਨੇ ਉਹਨਾਂ ਨੂੰ ਉਹਨਾਂ ਦੇ ਬਣਦੇ ਹਾਕਮ ਨਹੀਂ ਮਿਲ ਰਹਾ ਹੈ ਮੁਲਾਜ਼ਮਾਂ ਕੀ ਦੇ ਰਹੇ ਕੋਈ ਨਿਕਾਲ ਮੁਲਾਜ਼ਮਾਂ ਨੂੰ ਬਿਲਕੁਲ ਨੌਕਰੀ ਤੋਂ ਬਾਹਰ ਕੱਟਣ ਦੀਆਂ ਧਮਕੀਆਂ ਮਿਲ ਰਹੀਆਂ ਔਰ ਅਸੀਂ ਇਸ ਕੰਪਨੀ ਨੂੰ ਸਖਤ ਸਬਤਾਂ ਦੇ ਵਿੱਚ ਕਹਿਣਾ ਚਾਹੁੰਦੇ ਆਂ ਅਗਰ ਇਸ ਕੰਪਨੀ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਈ ਇਹ ਜੋ ਵਾਜਿ ਤਰਨਾਥੇ ਟੋਲ ਪਲਾਜ਼ੇ ਤੇ ਲੱਗਿਆ ਔਰ ਇਹ ਉਦੋਂ ਹੀ ਤਰਨਾਥ ਉਠੇਗਾ ਜਦੋਂ ਮੈਂ ਇਥੇ ਸਾਰੀਆਂ ਜੋ ਮੰਗਾਂ ਇਹਨਾਂ ਦੀਆਂ ਹੱਲ ਹੋ ਜਾਵੇਗਾ ਔਰ ਕੰਪਨੀ ਰਾਈਟ ਤਰੀਕੇ ਨਾਲ ਟੋਲ ਕੱਟੇ ਜੋ ਪ੍ਰਸ਼ਾਸਨ ਦੇ ਤਰੀਕੇ ਨਾਲ ਬਣਦਾ ਮੇਰੇ ਨਾਲ ਸੁਜੀਤ ਸਿੰਘ ਜੀ ਸੂਬਾ ਜਨਰਲ ਸਕੱਤਰ ਟੋਲ ਪਲਾਜ਼ਾ ਵਰਕ ਜੀ ਨੂੰ ਪੰਜਾਬ ਤੋਂ ਜੀ ਜੋ ਅੱਜ ਦਾ ਮਸਲਾ ਇਹ ਮਸਲਾ ਇਹ ਹੈ ਕਿਉਂਕਿ ਜਿਹੜੀ ਕੰਪਨੀ ਇਹ ਚੋਰੀ ਕਰ ਰਹੀ ਹੈ ਜੋ ਸਰਕਾਰ ਨੂੰ ਚੁੰਨਾ ਲਾ ਰਹੀ ਹੈ ਸਰਕਾਰ ਕੋਲ ਪੈਸੇ ਜਾਣਾ ਚਾਹੀਦਾ ਹੈ ਉਹ ਆਪਣੇ ਗਲਤ ਤਰੀਕੇ ਨਾਲ ਕਰ ਰਹੀ ਹੈ ਟੋਲ ਪਲਾਜ ਦੀਆਂ ਲੈਣਾ ਤੇ 10 ਬਣੀਆਂ ਹੋਈਆਂ ਨੇ 10 ਵਿੱਚ ਦੀ ਉਹ ਕਲੈਕਸ਼ਨ ਨਹੀਂ ਕਰ ਰਹੇ ਉਹ ਹੁਣ ਤੋਂ ਹੁਣ ਤੋਂ ਅਲੱਗ ਤੋਂ ਟੋਲ ਬਣਾ ਕੇ ਸਾਈਡ ਵਿੱਚ ਦੀ ਕੱਢ ਰਹੇ ਨੇ ਸਾਰੀਆਂ ਪਰਚੀਆਂ ਜਿਹੜਾ ਨੋਟ ਕਰਕੇ ਆਪਦੇ ਕਾਗਜ਼ ਪੱਤਰ ਦੇ ਸਿੰਪਲੀ ਕੋਈ ਉਹ ਨਹੀਂ ਇਹ ਸਰਕਾਰ ਦੀ ਪਰਚੀ ਨਹੀਂ ਦਿੰਦੇ ਉਹ ਆਪਦੇ ਵੱਲੋਂ ਕਰਕੇ ਉਹ ਸਾਈਡ ਤੋਂ ਗੱਡੀਆਂ ਕੱਢ ਰਹੇ ਨੇ ਤੇ ਜੇ ਯੂਨੀਅਨ ਵੱਲੋਂ ਮੁਲਾਜ਼ਮਾਂ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਤਾਂ ਮੁਲਾਜ਼ਮਾਂ ਨੂੰ ਕਹਿੰਦੇ ਨੇ ਵੀ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ ਤੇ ਤੁਹਾਡੇ ਤੇ ਐਫਆਈਰ ਕਰਵਾਈ ਜਾਊਗੀ ਕਿਉਂਕਿ ਉਹਨਾਂ ਕੋਲੋਂ ਕੋਆਪਰੇਟ ਕਰਾਣੇ ਹੋਣ ਕਰਕੇ ਸਭ ਕੁਝ ਹੁੰਦਾ ਹੈ ਉਹ ਮੁਲਾਜ਼ਮਾਂ ਦੇ ਪ੍ਰੈਸ਼ਰ ਪਾ ਰਹੇ ਨੇ ਵੀ ਤੁਸੀਂ ਇਸ ਗੱਲ ਨੂੰ ਦੱਬ ਦਿਓ ਇੱਥੇ ਦੱਬ ਦਿਓ ਕੋਈ ਗੱਲ ਨਾ ਕਰੋ ਪਰ ਇਹ ਯੂਨੀਅਨ ਹੈ ਇਹ ਲੋਕਾਂ ਨਾਲ ਖੜੀ ਹੈ ਪੰਜਾਬ ਦੇ ਲੋਕਾਂ ਨਾਲ ਖੜੀ ਹੈ ਜੋ ਆਪਦੀ ਜੇਬਾਂ 'ਚ ਟੈਕਸ ਦਿੰਦੇ ਨੇ ਉਹ हैं पैंत टोल प्लाजा मैनेजर पैंत पे जी बताइए तो कौन सा ये कौन रोड जा रहा है ये ये सर अपना ये खनौरी से पतरा की तरफ जो रोड जा रहा है इसके बीच में ये पैंत गांव में टोल प्लाजा स्थित अपना नेशनल हाँ जी नेशनल हाईवे जी ये जो कर्मचारी प्रोटेस्ट कर रहे हैं इनका कहना है टोल कंपनी वायरल तौर पर पर्ची अगर से काटी जा रही तो कानून के मुताबिक सरकार से मतलब टोल काउंटर बने आपके जी जी वहाँ की वजह एक दिन दीवार की से दो लाख रुपए का नुकसान सरकार को कर रहे हैं सर नहीं ये क्या है कि ये इन्होंने यूनियन बना रखी है अपनी और जो कंपनी वो ब्लैक मेल करने का, का काम पूरे पंजाब में इन्होंने थर्टी टू तो प्लाजा पे कब्जा किया हुआ है इनकी अनुचित मांगे हैं कुछ जो गाइडलाइन से बाहर हैं ये कंपनी के दबाव बना के ब्लैक करके ये खुद आपका वसूली करते हैं यहाँ से हमारी कंपनी तो अभी आई है अभी दस पंद्रह दिन ही हुई है हमें तो प्रॉपर्ली चलाना भी नहीं दिया अभी तक प्लाजा इन्होंने पंद्रह दिन में इन्होंने छः से सात बार बंद कर दिया है ऐसी कोई वो नहीं है जी जो ये बोल रहे हैं इनके ये कुछ ये अनुचित मांगे ये हैं।, हैं ये कह रहे हैं हमारे पास सब रिकॉर्ड है सारी तो वो वो अपना पेश करें जी जो भी है ये कंपनियों पे दबाव बना के अनुचित तरीके से गुंडा नहीं ये बिल्कुल निराधर आरोप है इनमें कोई सत्य नहीं है आप सही सिस्टम से ले रहे हैं जी जी बिल्कुल सिस्टम से बिल्कुल एन एच ई गाइडलाइन के अनुसार जो चीज़ें चल रही है हमारी प्रॉपर ਤੁਹਾਨੂੰ ਦਿਖਾ ਰਹੇ ਹਾਂ ਪਾਤਣਾ ਸੰਗਰੂਰ ਤੋਂ ਜਿਹੜਾ ਰੋਡ ਆ ਰਿਹਾ ਹੈ ਨੈਸ਼ਨਲ ਹਾਈਵੇ ਹੈ ਨੈਸ਼ਨਲ ਹਾਈਵੇ ਤੇ ਪਿੰਡ ਪੈਂਦਾ ਖਨੂਰ ਤੋਂ ਪਹਿਲਾਂ ਪੈਂਦ ਉੱਥੇ ਮੁਲਾਜ਼ਮਾਂ ਵੱਲੋਂ ਟੋਲ ਨੂੰ ਫ੍ਰੀ ਕਰਤਾ ਤੁਸੀਂ ਦੇਖ ਰਹੇ ਗੱਡੀਆਂ ਲੰਘ ਰਹੀਆਂ ਇਹ ਟੋਲ ਫ੍ਰੀ ਹੈ ਜਿੰਨੀ ਗੱਡੀਆਂ ਆ ਰਹੀਆਂ ਬਿਨਾਂ ਕੋਈ ਟੋਲ ਨਹੀਂ ਕੱਟਿਆ ਜਾ ਰਿਹਾ ਇਹਨਾਂ ਮੁਲਾਜ਼ਮਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਇਹ ਦੇਖੋ ਦੋਨੋਂ ਪਾਸੇ ਜਿਹੜੇ ਟੋਲ ਤੇ ਇਹ ਦੇਖੋ ਤੁਸੀਂ ਇਹਨਾਂ ਨੂੰ ਫ੍ਰੀ ਕਰਤਾ ਹੈ ਮੁਲਾਜ਼ਮਾਂ ਦੀ ਮੰਗ ਹੈ ਵੀ ਟੋਲ ਕੰਪਨੀ ਵੱਲੋਂ ਇੱਥੇ ਜਿਹੜੀ ਟੋਰ ਕੰਪਨੀ ਕੋਲ ਪਿੱਛੇ ਦੇਖੋ ਤੁਸੀਂ ਇਹ ਕਿੱਥੇ ਸਰਵਿਸ ਲਾਈਨ ਬਣਾਈ ਗਈ ਹੈ ਇੱਕ ਸਰਵਿਸ ਲਾਈਨ ਹੈ ਸਰਵਿਸ ਲਾਈਨ ਦੇ ਅੰਦਰ ਇਹ ਟੋਲ ਤੇ ਪਰਚੀ ਕੱਟਣੀ ਚਾਹੀਦੀ ਹੈ ਪਰਚੀ ਕੱਟਣ ਕੇ ਬਾਅਦ ਲੇਕਿਨ ਇਹ ਇੱਕ ਇਹ ਸਰਵਿਸ ਲਾਈਨ ਹੈ ਆਫਿਸ ਦੇ ਅੱਗੇ ਇਸ ਆਫਿਸ ਦੇ ਰਾਹੀਂ ਇਧਰੋਂ ਮੱਲ ਗੱਡੀਆਂ ਆਂਦੀਆਂ ਉਹ ਪਰਚੀ ਇਹ ਲੈ ਕੇ ਕੈਸ਼ ਲਿਆ ਜਾਂਦਾ ਹੈ ਉਹ ਇਹਨਾਂ ਨੇ ਰੋਪ ਲਾਇਆ ਮੁਲਾਜ਼ਮਾਂ ਦੇ ਪੰਜਾਬ ਦੇ ਪ੍ਰਧਾਨ ਟੋਲ ਦੇ ਜਿਹੜੇ ਹੈਗੇ ਦਰਸ਼ਨ ਸਿੰਘ ਲਾਡੀ ਵੱਲੋਂ ਔਰ ਇਸ ਇਸ ਰਸਤੇ ਰਾਹੀਂ ਜਿਹੜੀ ਗੱਡੀਆਂ ਲੱਗ ਰਹੀਆਂ ਉਸ ਤੇ ਕਰੀਬ 2 ਲੱਖ ਰੁਪਏ ਦੀ ਪਰਚੀ ਕਹਿੰਨਾਂ ਨੇ ਦੋਸਤ ਲਾਇਆ ਇਹ ਕੰਪਨੀ ਦੇ ਵੀ ਕੰਪਨੀ ਸਰਕਾਰ ਨੂੰ ਚੁਣਾ ਲਾ ਰਹੀ ਹੈ ਲੇਕਿਨ ਜਦੋਂ ਅਸੀਂ ਟੋਲ ਕੰਪਨੀ ਦੇ ਮੈਨੇਜਰ ਨਾਲ ਪ੍ਰਦੀਪ ਮੋਰੀ ਨਾਲ ਗੱਲਬਾਤ ਕੀਤੀ ਉਹਨੇ ਕਹਿ ਵੀ ਝੂਠੇ aarop ਹੈ ਸਾਰੇ ਇਹ ਜਿਹੜੇ ਮੁਲਾਜ਼ਮ ਹੈ ਇਹ ਸਾਨੂੰ ਤੰਗ ਪ੍ਰੇਸ਼ਾਨ ਕਰਦੇ ਹਨ ਕੰਮ ਨਹੀਂ ਕਰਨ ਦਿੰਦੇ ਟੋਲ ਨੂੰ ਫ੍ਰੀ ਕਰ ਦਿੰਦੇ ਕਈ ਤਰ੍ਹਾਂ ਦੀ ਮੰਗਾਂ ਨੂੰ ਲੈ ਕੇ ਇਹਨਾਂ ਵੱਲੋਂ ਟੋਲ ਕੰਪਨੀ ਨੂੰ ਨੁਕਸਾਨ ਕੇ ਪੰਜਾਬ ਦੇ ਵਿੱਚ ਲਗਾਤਾਰ ਸੰਘਰਸ਼ ਕਰਦੇ ਰਹਿੰਦੇ ਹਨ ਲੇਕਿਨ ਹੁਣ ਇਹ ਸਾਰਾ ਮਾਮਲਾ ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਊਗਾ ਇਹਨਾਂ ਨੇ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਹੈ ਵੀ ਇਹ ਟੋਲ ਕੰਪਨੀ ਵੱਲ ਪੈਸੇ ਦੀ ਵਸੂਲੀ ਕੀਤੀ ਜਾ ਰਹੀ ਹੈ ਟੋਲ ਕੰਪਨੀ ਨੂੰ ਸਰਕਾਰ ਨੂੰ ਚੁਣਾ ਲਿਆ ਜਾ ਰਿਹਾ ਹੈ ਦੋਸਤ ਪੰਜਾਬ ਕੇ ਲੋਕਾਂ ਨੂੰ ਇਸ ਤੇ ਗੁੱਸਾ ਹੈ ਔਰ ਇਸ ਲਈ ਇਸ ਤੇ ਕਾਰਵਾਈ ਹੋਣੀ ਚਾਹੀਏ ਇਹਨੂੰ ਬਲੈਕਲਿਸਟ ਕੀਤਾ ਜਾਵੇ ਇਹ ਮੰਗ ਟੋਲ ਮੁਲਾਜ਼ਮਾਂ ਵੱਲੋਂ ਕੀਤੀ ਜਾ ਰਹੀ ਹੈ